ਓਵਰਬ੍ਰਿਜ ਦੀ ਬੜੀ ਵੱਡੀ ਮੰਗ ਹੈ ਔਰ ਓਵਰਬ੍ਰਿਜ ਦੀ ਇੱਕ ਸਮੱਸਿਆ ਵੀ ਹੈ, ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦਾ। ਜੇ ਅਸੀਂ ਸੈਂਟਰ ਤੋਂ ਪੈਸੇ ਮੰਗਦੇ ਹਾਂ ਰੇਲਵੇ ਤੋਂ, ਤਾਂ ਰੇਲਵੇ ਕਹਿੰਦਾ ਜੀ ਓਵਰਬ੍ਰਿਜ ਬਣਾ ਦਾਂਗੇ, ਪਰ ਇਹ ਥੱਲੇ ਵਾਲਾ ਫਾਟਕ ਪੱਕੇ ਤੌਰ ਤੇ ਬੰਦ ਕਰਾਂਗੇ। ਅਸੀਂ ਕਿਹਾ ਜੀ ਜਿਹਨੇ ਉੱਪਰ ਦੀ ਲੰਘਣਾ ਉਹ ਉੱਪਰ ਦੀ ਲੰਘ ਜੇ, ਤੇ ਥੱਲੇ ਵਾਲਾ ਬ੍ਰਿਜ ਬੰਦ ਕਰੋਗੇ ਤਾਂ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ, ਬਾਜ਼ਾਰ ਜਿਹੜਾ ਉਹਦਾ ਨੁਕਸਾਨ ਹੋਊਗਾ। ਕਹਿੰਦੇ ਜੀ ਸਾਡਾ ਤਾਂ ਰੂਲ ਇਹੀ ਹੈ। ਪਰ ਉਹਦਾ ਇੱਕ ਹੱਲ ਹੈ, ਜੇ ਪੈਸੇ ਪੰਜਾਬ ਸਰਕਾਰ ਜਾਰੀ ਕਰ ਦੇ ਤਾਂ ਓਵਰਬ੍ਰਿਜ ਵੀ ਬਣ ਜਾਊਗਾ, ਥੱਲੇ ਵਾਲਾ ਫਾਟਕ ਵੀ ਚੱਲਦਾ ਰਹੂਗਾ। ਅਸੀਂ ਕਿਹਾ ਵੀ ਤੁਸੀਂ ਆਪਦੇ ਪੈਸੇ ਰੱਖ ਲਓ, ਅਸੀਂ ਤਾਂ ਆਪਦੇ ਪੈਸਿਆਂ ਨਾਲ ਹੀ ਬਣਾਵਾਂਗੇ। ਸੋ ਚੁਰੰਜਾ ਕਰੋੜ ਚੁਹੱਤਰ ਲੱਖ ਰੁਪਈਆ ਅਸੀਂ ਜਾਰੀ ਕਰ ਚੁੱਕੇ ਹਾਂ। ਰੇਲਵੇ ਤੋਂ ਪਰਮਿਸ਼ਨ ਵੀ ਹੋ ਗਈ, ਪਰ ਕੁਝ ਰਾਜਨੀਤੀ ਉਹਦੇ ਵਿੱਚ ਫਸੀ ਹੋਈ ਹੈ। ਪਿਛਲੇ ਦਿਨੀ ਰੇਲਵੇ ਰਾਜ ਮੰਤਰੀ ਇੱਥੇ ਆਏ ਸੀ, ਉਹ ਪਤਾ ਨਹੀਂ ਕੀ ਕੀ ਕਹਿ ਗਏ, ਪਰ ਮੈਨੂੰ ਇੰਨਾ ਪਤਾ ਕਿ ਮੈਂ ਰੇਲਵੇ ਮੰਤਰੀ ਕੋਲੇ ਜਾਊਂਗਾ, ਜਿਹੜੇ ਵੱਡੇ ਮੰਤਰੀ ਨੇ, ਕਿ ਜਦੋਂ ਪੈਸੇ ਹੀ ਅਸੀਂ ਦੇ ਰਹੇ ਹਾਂ ਤਾਂ ਓਵਰਬ੍ਰਿਜ ਸਾਡੇ ਹਿਸਾਬ ਨਾਲ ਬਣਨਾ ਚਾਹੀਦਾ ਤੇ ਬੜੀ ਜਲਦੀ ਉਹਦਾ ਜਿਹੜਾ ਨਿਰਮਾਣ ਸ਼ੁਰੂ ਹੋ ਜਾਊਗਾ, ਬੜੀ ਜਲਦੀ।